PTC news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਛੇਤੀ ਹੀ Fastag ਦੇ ਨਿਯਮ ਬਦਲਣ ਜਾ ਰਹੇ ਨੇ। 15 ਅਗਸਤ ਤੋਂ Fastag ਦੇ ਨਿਯਮ ਬਦਲ ਜਾਣਗੇ। ਕੇਂਦਰੀ ਮੰਤਰੀ ਨਿਤਿਨ ਗਡਕਰੀ ਦਾ ਇਹ ਸੋਚਣਾ ਹੈ ਕਿ ਜੇਕਰ ਅਸੀਂ ਨਿਯਮ ਬਦਲਦੇ ਹਾਂ, ਇਹਦਾ ਫਾਇਦਾ ਇਹ ਹੋਵੇਗਾ, ਇੱਕ ਤਾਂ ਟੋਲ ਪਲਾਜ਼ਿਆਂ ਤੇ ਜਿਹੜੀਆਂ ਲੰਬੀਆਂ ਕਤਾਰਾਂ ਨੇ ਉਹਨਾਂ ਦੇ ਵਿੱਚ ਕਮੀ ਆਵੇਗੀ ਤੇ ਦੂਸਰਾ ਜਿਹੜੇ ਲੋਕ ਸਫ਼ਰ ਕਰਦੇ ਨੇ ਉਹਨਾਂ ਦੇ ਸਮੇਂ ਦੀ ਵੀ ਬਚਤ ਹੋਵੇਗੀ, ਕਿਉਂਕਿ ਕਈ ਕਈ ਕਾਫੀ ਕਾਫੀ ਦੇਰ ਟੋਲ ਪਲਾਜ਼ਿਆਂ ਦੇ ਉੱਤੇ ਕਈ ਵਾਰ ਜਦੋਂ ਜਾਮ ਲੱਗ ਜਾਂਦਾ ਤਾਂ ਲਾਈਨਾਂ ਦੇ ਵਿੱਚ ਲੱਗਣਾ ਪੈ ਜਾਂਦਾ। ਹੁਣ ਨਵੇਂ ਨਿਯਮ ਕੀ ਨੇ? ਦਰਅਸਲ ਇੱਕ ਸਕੀਮ ਲੈ ਕੇ ਆ ਰਹੀ ਹੈ ਕੇਂਦਰ ਸਰਕਾਰ Fastag ਵਾਸਤੇ, ਸਿਰਫ ਔਰ ਸਿਰਫ ਜਿਨ੍ਹਾਂ ਕੋਲ ਪ੍ਰਾਈਵੇਟ ਵਾਹਨ ਨੇ ਉਹਨਾਂ ਵਾਸਤੇ ਹੋਵੇਗੀ। 3000 ਰੁਪਇਆ ਸਾਲਾਨਾ ਦਿਓ ਔਰ ਤੁਹਾਨੂੰ Fastag ਪਾਸ ਮਿਲ ਜਾਵੇਗਾ। ਇਸ ਦੇ ਵਿੱਚ ਤੁਸੀਂ ਇੱਕ ਸਾਲ ਦੇ ਵਿੱਚ ਯਾਤਰਾਵਾਂ ਕਰ ਸਕਦੇ ਹੋ। ਇਹਦੇ ਵਿੱਚ ਤੁਹਾਡੇ ਸਮੇਂ ਦੀ ਬਚਤ ਹੋਵੇਗੀ, ਤੁਹਾਡੇ ਪੈਟਰੋਲ ਦੀ ਵੀ ਬਚਤ ਹੋਵੇਗੀ ਔਰ ਜਿਹੜਾ ਤੁਸੀਂ ਭੀੜ ਭਾੜ ਦੇ ਵਿੱਚ ਖੜਦੇ ਹੋ ਤਾਂ ਤੁਹਾਨੂੰ ਉਹ ਪਰੇਸ਼ਾਨੀ ਤੋਂ ਵੀ ਨਿਜਾਤ ਮਿਲੇਗੀ। ਪਰ ਇਸ ਦੇ ਵਿੱਚ ਇੱਕ ਬੈਰੀਅਰ ਵੀ ਲਗਾਇਆ ਗਿਆ, ਤਾਂ ਤੁਸੀਂ ਇੱਕ ਸਾਲ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ 200 ਹੀ ਯਾਤਰਾਵਾਂ ਕਰ ਸਕਦੇ ਹੋ, ਯਾਨੀ ਕਿ 3000 ਰੁਪਏ ਦੇ ਵਿੱਚ ਤੁਸੀਂ ਸਿਰਫ ਔਰ ਸਿਰਫ 200 ਯਾਤਰਾਵਾਂ ਕਰ ਸਕਦੇ ਹੋ। ਇਹ ਉਹਨਾਂ ਲਈ ਜ਼ਿਆਦਾ ਲਾਹੇਵੰਦ ਹੋਵੇਗਾ ਜਿਹੜੇ ਫ੍ਰੀਕੁਐਂਟਲੀ ਟਰੈਵਲ ਕਰਦੇ ਨੇ ਆਪਣੀ ਕਾਰ ਦੇ ਵਿੱਚ, ਵਾਹਨ ਦੇ ਵਿੱਚ। ਉਹਨਾਂ ਲਈ ਜ਼ਿਆਦਾ ਫਾਇਦੇਮੰਦ ਹੋਵੇਗਾ ਜਿਨ੍ਹਾਂ ਨੇ ਇੱਕ ਸ਼ਹਿਰ ਤੋਂ ਦੂਏ ਸ਼ਹਿਰ ਤੱਕ ਜਾਣਾ ਤੇ ਰਸਤੇ ਦੇ ਵਿੱਚ ਇੱਕ ਜਾਂ ਦੋ ਟੋਲ ਪਲਾਜ਼ਾ ਆਉਂਦੇ ਆ, ਨੌਕਰੀ ਪੇਸ਼ਾ ਵਾਲੇ ਲੋਕ ਨੇ, ਤਾਂ ਉਹਨਾਂ ਨੂੰ ਕਾਫੀ ਜ਼ਿਆਦਾ ਫਾਇਦਾ ਹੋ ਸਕਦਾ। ਤਾਂ ਨਿੱਜੀ ਵਾਹਨ ਚਾਲਕਾਂ ਨੂੰ ਫਾਇਦਾ ਹੋਵੇਗਾ। ਟੋਲ ਪਲਾਜ਼ਿਆਂ ਤੇ ਲੱਗਦੇ ਸਮੇਂ ਨੂੰ ਘੱਟ ਕਰਨਾ ਮੁੱਖ ਉਦੇਸ਼ ਹੈ ਕੇਂਦਰ ਸਰਕਾਰ ਦਾ। ਛੇਤੀ ਹੀ Fastag ਦੇ ਨਿਯਮ ਬਦਲਣ ਜਾ ਰਹੇ ਨੇ, ਉਹਦੀ ਅਸੀਂ ਤੁਹਾਨੂੰ ਪੂਰੀ ਅਪਡੇਟ ਦੇ ਰਹੇ ਹਾਂ ਕਿ 15 ਅਗਸਤ 2025, 15 ਅਗਸਤ 2025 ਤੋਂ ਇਹ ਨਿਯਮ ਬਦਲਣ ਜਾ ਰਹੇ ਨੇ। ਜਿਹੜੇ ਲੋਕ Fastag ਪਾਸ ਲੈਣਾ ਚਾਹੁੰਦੇ ਨੇ ਉਹਨਾਂ ਨੂੰ ਪਾਸ ਇਸ਼ੂ ਕੀਤਾ ਜਾਵੇਗਾ ਔਰ ਇਸ ਪਾਸ ਦੀ ਕੀਮਤ 3000 ਰੁਪਇਆ ਹੋਵੇਗੀ ਔਰ ਇਹ ਪਾਸ ਇੱਕ ਸਾਲ ਦੇ ਲਈ ਵੈਲਿਡ ਹੋਵੇਗਾ। ਇੱਕ ਸਾਲ ਦੇ ਵਿੱਚ ਤੁਸੀਂ ਵੱਧੋ ਵੱਧ 200 ਯਾਤਰਾਵਾਂ ਕਰ ਸਕਦੇ ਹੋ। ਤਾਂ ਇਸ ਹਿਸਾਬ ਦੇ ਨਾਲ ਜੇਕਰ ਆਪਾਂ ਦੇਖੀਏ ਤਾਂ ਸਿਰਫ ਔਰ ਸਿਰਫ ਤੁਹਾਨੂੰ, ਮਾਫ ਕਰਿਓ, ਇੱਕ ਟੋਲ ਪਲਾਜ਼ਾ ਦੀ ਕੀਮਤ ਹੈ ਜਿਹੜੀ ਇੱਕ ਟੋਲ ਕ੍ਰੋਸਿੰਗ ਹੈ 15 ਰੁਪਏ ਪਵੇਗੀ। ਹੁਣ ਜੇ ਆਪਾਂ ਦੇਖੀਏ ਤਾਂ ਘੱਟੋ ਘੱਟ 30-40 ਰੁਪਏ ਤੋਂ Fastag ਦਾ ਜਿਹੜਾ ਟੋਲ ਪਲਾਜ਼ੇ ਤੇ ਆਪਣੇ ਕੱਟਦੇ ਆ ਔਰ ਮੈਕਸਿਮਮ ਆਪਣੇ 150 ਔਰ 200 ਰੁਪਏ ਤੱਕ ਵੀ ਜਾਂਦਾ ਹੈ। ਜੇਕਰ ਆਪਾਂ ਪੰਜਾਬ ਦੇ ਟੋਲ ਪਲਾਜ਼ਾ ਦੀ ਗੱਲ ਕਰੀਏ, ਖਾਸ ਕਰਕੇ ਲਾਡੋਵਾਲ ਟੋਲ ਪਲਾਜ਼ਾ ਦੀ ਗੱਲ ਕਰੀਏ ਤਾਂ 180 190 ਰੁਪਏ ਆਪਣੇ ਇੱਕ ਪਾਸੇ ਦੇ ਲਗਭਗ 200 ਰੁਪਏ ਲੱਗ ਜਾਂਦੇ ਨੇ। ਤਾਂ ਇਸ ਤਰੀਕੇ ਨਾਲ ਜੇਕਰ ਤੁਸੀਂ ਹਰ ਰੋਜ਼ ਉਸ ਏਰੀਏ ਦੇ ਵਿੱਚ ਦੀ ਜਾਂਦੇ ਹੋ, ਯਾਨੀ ਕਿ ਜਲੰਧਰ ਤੋਂ ਲੁਧਿਆਣਾ ਤੁਹਾਡਾ ਲਗਭਗ ਨਿੱਤ ਦਾ ਹੀ ਆਣਾ ਜਾਣਾ, ਤਾਂ ਤੁਹਾਨੂੰ ਇਹਦਾ ਕਾਫੀ ਜ਼ਿਆਦਾ ਫਾਇਦਾ ਹੋ ਸਕਦਾ ਹੈ। ਜੇਕਰ ਤੁਸੀਂ ਸਾਲਾਨਾ ਪਾਸ ਲੈਂਦੇ ਹੋ ਤਾਂ 3000 ਰੁਪਏ ਲੱਗੇਗਾ ਔਰ ਇਹਦੇ ਹਿਸਾਬ ਦੇ ਨਾਲ ਤੁਹਾਨੂੰ 200 ਰੁਪਏ ਵਾਲੀ ਫੀਸ ਮਹਿਜ਼ 15 ਰੁਪਏ ਦੇ ਵਿੱਚ ਪਵੇਗੀ। ਜਿਹੜਾ ਤੁਹਾਡਾ ਆਉਣ ਜਾਣ ਡੇਲੀ ਦਾ ਕਰੀਬ 400 ਰੁਪਏ ਦਾ ਹੁੰਦਾ ਹੈ, ਉਹ ਤੁਹਾਡਾ ਘਟ ਕੇ ਕਰੀਬ ਕਰੀਬ 40 ਤੋਂ 50 ਰੁਪਏ ਦਾ ਰਹਿ ਜਾਵੇਗਾ, ਕਿਉਂਕਿ ਜਦੋਂ ਆਪਾਂ ਡਬਲ ਕ੍ਰਾਸ ਕਰਦੇ ਆ ਤਾਂ ਉਹ ਦੂਸਰੀ ਵਾਰ ਦੀ ਆਪਣੀ ਪਰਚੀ ਘੱਟ ਲੱਗਦੀ ਹੈ। ਇਸ ਹਿਸਾਬ ਦੇ ਨਾਲ ਇੱਕ ਪਾਸੇ ਦੇ 15 ਔਰ ਦੂਸਰੇ ਪਾਸੇ ਦੇ 30 ਤੋਂ ਵੀ ਘੱਟ ਰੁਪਏ ਲੱਗਣਗੇ। ਤਾਂ ਇੱਕ ਵੱਡੀ ਇਨਫੋਰਮੇਸ਼ਨ ਉਹਨਾਂ ਲੋਕਾਂ ਦੇ ਲਈ ਜਿਹੜੇ ਕਾਫੀ ਜ਼ਿਆਦਾ ਟਰੈਵਲ ਕਰਦੇ ਨੇ ਜਾਂ ਫਿਰ ਉਹਨਾਂ ਦੇ ਜਿਹੜੇ ਦਫ਼ਤਰ ਦੇ ਰਸਤੇ ਦੇ ਵਿੱਚ ਇੱਕ ਸ਼ਹਿਰ ਤੋਂ ਦੂਏ ਸ਼ਹਿਰ ਤੱਕ ਜਾਂਦੇ ਨੇ ਤਾਂ ਰਸਤੇ ਦੇ ਵਿੱਚ ਟੋਲ ਪਲਾਜ਼ਾ ਆਉਂਦਾ ਹੈ, ਉਹਨਾਂ ਨੂੰ ਹਰ ਰੋਜ਼ ਉੱਥੇ ਪੈਸੇ ਦੇਣੇ ਪੈਂਦੇ ਆ, ਕਿਉਂਕਿ ਠੀਕ ਹੈ ਜਿਹੜੇ 10-12 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਰਹਿੰਦੇ ਉਹਨਾਂ ਤਾਂ ਸਪੈਸ਼ਲ ਪਾਸ ਬਣ ਜਾਂਦੇ ਆ, ਉਹ ਫ੍ਰੀ ਦੇ ਵਿੱਚ ਲੰਘ ਜਾਂਦੇ ਆ, ਪਰ ਜਿਨ੍ਹਾਂ ਨੇ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਤੱਕ ਜਾਣਾ ਹੈ ਤਾਂ ਉਹਨਾਂ ਨੂੰ ਕਾਫੀ ਜ਼ਿਆਦਾ ਮਹਿੰਗਾ ਪੈਂਦਾ ਸੀ ਟੋਲ ਪਲਾਜ਼ਾ। ਹੁਣ ਉਹਨਾਂ ਲਈ ਰਾਹਤ ਭਰੀ ਖਬਰ ਇਹ ਹੋ ਸਕਦੀ ਹੈ ਕਿ ਇੱਕੋ ਵਾਰ 3000 ਰੁਪਇਆ ਦਿਓ ਔਰ ਸਾਲਾਨਾ ਪਾਸ ਲੈ ਜਾਓ। ਸਾਲਾਨਾ ਪਾਸ ਦੇ ਵਿੱਚ ਤੁਸੀਂ 200 ਰੁਪਏ ਜੋ ਮਾਫ ਕਰਿਓ ਕਿ 200 ਵਾਰ ਤੁਸੀਂ ਟੋਲ ਨੂੰ ਕ੍ਰਾਸ ਕਰ ਸਕਦੇ ਹੋ, ਇਹਦਾ ਤੁਹਾਨੂੰ ਫਾਇਦਾ ਹੋਵੇਗਾ। ਤਾਂ ਸਰਕਾਰ ਦਾ ਇਹ ਤਰਕ ਹੈ ਜੇਕਰ ਤੁਸੀਂ ਜੇ ਵੱਧੋ ਵੱਧ ਲੋਕ ਇਸ ਸਕੀਮ ਦਾ ਫਾਇਦਾ ਲੈਂਦੇ ਆ ਉਹਦਾ ਕੀ ਕੀ ਬੈਨੀਫਿਟ ਹੋਵੇਗਾ ਆਮ ਲੋਕਾਂ ਨੂੰ। ਤਾਂ ਸਰਕਾਰ ਦਾ ਤਰਕ ਹੈ ਕਿ ਇਸ ਦੇ ਨਾਲ ਇੱਕ ਤਾਂ ਟੋਲ ਪਲਾਜ਼ਿਆਂ ਦੇ ਉੱਤੇ ਟ੍ਰੈਫਿਕ ਘਟੇਗਾ, ਜਦੋਂ ਟ੍ਰੈਫਿਕ ਘਟੇਗਾ ਤਾਂ ਤੁਹਾਡਾ ਸਮਾਂ ਬਚੇਗਾ, ਤੁਸੀਂ ਈਜ਼ੀਲੀ ਟੋਲ ਪਲਾਜ਼ਾ ਨੂੰ ਕ੍ਰਾਸ ਕਰਕੇ ਆਪਣੀ ਡੈਸਟੀਨੇਸ਼ਨ ਵੱਲ ਨੂੰ ਵੱਧ ਸਕਦੇ ਹੋ। ਔਰ ਤੀਸਰਾ, ਜਦੋਂ ਤੁਸੀਂ ਟੋਲ ਪਲਾਜ਼ਿਆਂ ਦੇ ਉੱਤੇ ਖੜ੍ਹਦੇ ਹੋ ਤਾਂ ਲਗਾਤਾਰ ਗੱਡੀ ਚੱਲਦੀ ਹੈ, ਰੁਕਦੀ ਹੈ, ਅੱਗੇ ਵੱਧਦੇ ਹੋ ਤਾਂ ਜਾਮ ਲੱਗਦਾ ਹੈ, ਕੰਜੈਸ਼ਨ ਹੁੰਦਾ, ਤਾਂ ਉਸ ਵੇਲੇ ਪੈਟਰੋਲ ਦੀ ਖਪਤ ਵੀ ਜ਼ਿਆਦਾ ਹੁੰਦੀ ਹੈ। ਤਾਂ ਇਸ ਤਰੀਕੇ ਦੇ ਨਾਲ ਜੇਕਰ ਤੁਹਾਡੇ ਕੋਲ ਪਾਸ ਹੈ, ਯਾਨੀ ਕਿ ਵੱਧੋ ਵੱਧ ਲੋਕਾਂ ਦੇ ਕੋਲੇ ਇਹ ਐਨੂਅਲ ਪਾਸ ਹੋਵੇਗਾ ਟੋਲ ਪਲਾਜ਼ਾ ਦਾ Fastag ਦਾ, ਤਾਂ ਉਹਦੇ ਨਾਲ ਤੁਸੀਂ ਛੇਤੀ ਕ੍ਰਾਸ ਸੜਕ ਨੂੰ ਕਰ ਜਾਓਗੇ, ਟੋਲ ਪਲਾਜ਼ਾ ਨੂੰ ਛੇਤੀ ਕ੍ਰਾਸ ਕਰ ਜਾਓਗੇ, ਜਿਹਦੇ ਨਾਲ ਤੁਹਾਡੇ ਸਮੇਂ ਔਰ ਪੈਟਰੋਲ ਦੀ ਬਚਤ ਹੋਵੇਗੀ ਔਰ ਤੁਹਾਨੂੰ ਖੱਜਲ ਖੁਆਰੀ ਵੀ ਘੱਟ ਹੋਵੇਗੀ। ਇਹਦਾ ਇੱਕ ਫਾਇਦਾ ਇਹ ਵੀ ਹੈ ਕਿ ਸਰਕਾਰ ਦੇ ਕੋਲ ਵੀ ਮਾਲੀਆ ਇੱਕੋ ਵਾਰ ਦੇ ਵਿੱਚ ਵੱਧ ਆ ਜਾਵੇਗਾ, ਕਿਉਂਕਿ ਜਿਹੜੇ ਲੋਕ ਕਦੇ ਕਦਾਈ ਜਾਂਦੇ ਨੇ ਉਹਨਾਂ ਨੂੰ ਹਰ ਰੋਜ਼ ਪੈਸੇ ਦੇਣੇ ਪੈਂਦੇ ਆ, ਤੇ ਸਰਕਾਰ ਦਾ ਵੀ ਇਹ ਬੈਨੀਫਿਟ ਹੋਵੇਗਾ ਕਿ ਜਿਹੜਾ ਉਹਨਾਂ ਦਾ ਖਜ਼ਾਨਾ ਹੈ ਉਹਦੇ ਵਿੱਚ ਇੱਕੋ ਲਖਤ ਕਾਫੀ ਪੈਸੇ ਆ ਸਕਦੇ ਆ। ਤਾਂ ਵੱਡੀ ਖਬਰ, ਜਿਹੜੇ ਲੋਕ ਹੁਣੇ ਸਾਡੇ ਨਾਲ ਜੁੜੇ ਨੇ, Fastag ਸੰਬੰਧੀ ਨਿਯਮ ਬਦਲਣ ਜਾ ਰਹੇ ਨੇ। ਇਹ ਨਿਯਮ 15 ਅਗਸਤ ਤੋਂ ਬਦਲਣ ਜਾ ਰਹੇ ਨੇ, 15 ਅਗਸਤ 2025 ਤੋਂ ਬਦਲਣਗੇ ਜਿਹੜੇ ਲੋਕ। ਪਰ ਇੱਕ ਗੱਲ ਹੋਰ ਹੈ, ਇਹਦਾ ਫਾਇਦਾ ਕੀ ਇਹਨਾਂ ਨੂੰ ਹੋਵੇਗਾ? ਸਿਰਫ ਔਰ ਸਿਰਫ ਜਿਨ੍ਹਾਂ ਕੋਲ ਨਿੱਜੀ ਵਾਹਨ ਨੇ, ਜਿਹੜੇ ਕਿ ਆਪਣੇ ਪ੍ਰਾਈਵੇਟ ਤੌਰ ਦੇ ਉੱਤੇ ਯੂਜ਼ ਕਰਦੇ ਨੇ, ਉਹਨਾਂ ਨੂੰ ਫਾਇਦਾ ਹੋਵੇਗਾ। ਜਿਨ੍ਹਾਂ ਨੇ ਅਗਰ ਆਪਾਂ ਗੱਲ ਕਰੀਏ ਕਿ ਜਿਹੜੇ ਸਮਾਨ ਢੋਣ ਵਾਲੀਆਂ ਗੱਡੀਆਂ ਨੇ, ਬੱਸਾਂ ਨੇ, ਉਹਨਾਂ ਵਾਸਤੇ ਫਿਲਹਾਲ ਇਹ ਸਕੀਮ ਨਹੀਂ ਹੈ। ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕਿ ਪਬਲਿਕ ਜੋ ਕਿ ਇਹ ਡਿਪਾਰਟਮੈਂਟ ਹੈ, ਜਿਹੜੇ ਕਿ ਲੋਕ ਜਿਵੇਂ ਬੱਸਾਂ ਚਲਾਉਂਦੇ ਨੇ, ਪ੍ਰਾਈਵੇਟ ਹੋਣ ਜਾਂ ਫਿਰ ਸਰਕਾਰੀ ਹੋਣ, ਜਾਂ ਫਿਰ ਜਿਹੜੇ ਮਾਲ ਢੁਆਈ ਵਾਲੇ ਟਰੱਕ ਨੇ, ਉਹਨਾਂ ਲਈ ਵੀ ਕੋਈ ਜਿਹੜੀ ਇਹ ਸਕੀਮ ਨਿਕਲ ਸਕਦੀ ਹੈ। ਕਿਉਂਕਿ ਇਸ ਤੋਂ ਪਹਿਲਾਂ ਚਰਚੇ ਤਾਂ ਇਹ ਵੀ ਸੀ ਕਿ ਜਿਵੇਂ ਹੁਣ ਤੇ ਇੱਕ ਵਾਰ 3000 ਰੁਪਏ ਐਨੂਅਲ ਫੀਸ ਦੀ ਗੱਲ ਹੋ ਰਹੀ ਹੈ, ਤਾਂ ਇਸ ਤੋਂ ਪਹਿਲਾਂ ਜਿਹੜੀ ਖਬਰ ਆ ਰਹੀ ਸੀ ਉਹ ਇਹ ਸੀ ਕਿ 30,000 ਰੁਪਇਆ ਤੁਸੀਂ ਇੱਕ ਵਾਰ ਦੇਣਾ ਹੈ ਔਰ ਤੁਹਾਨੂੰ Fastag ਦਾ ਲਾਈਫ ਟਾਈਮ ਵੈਲਿਡਿਟੀ ਮਿਲ ਜਾਊਗੀ। ਫਿਰ ਕਨਫਿਊਜ਼ਨ ਲੋਕਾਂ ਦੇ ਮਨ ਦੇ ਵਿੱਚ ਇਹ ਵੀ ਸੀ ਕਿ ਲਾਈਫ ਟਾਈਮ ਦਾ ਮਤਲਬ ਕੀ ਹੈ, ਕਿ ਉਹ ਇਨਸਾਨ ਦੀ ਲਾਈਫ ਟਾਈਮ ਦੇ ਮਤਲਬ ਮਿਲੂਗੀ ਜਾਂ ਫਿਰ ਜਿਹੜੀ ਗੱਡੀ ਦੀ ਆਰਸੀ ਹੈ, ਕਿਉਂਕਿ ਗੱਡੀ ਤਾਂ ਜਿਹੜੀ ਪੈਟਰੋਲ ਹੈ 15 ਸਾਲ ਲਈ ਵੈਲਿਡ ਹੁੰਦੀ ਹੈ, 5 ਸਾਲ ਦੀ ਐਕਸਟੈਂਸ਼ਨ ਵੀ ਹੋ ਜਾਂਦੀ ਹੈ, ਜਾਂ ਫਿਰ ਸਿਰਫ ਔਰ ਸਿਰਫ ਲਾਈਫ ਟਾਈਮ ਦੇ ਨਾਮ ਤੇ ਤੁਹਾਨੂੰ 15 ਸਾਲ ਦੀ ਹੀ ਮੋਹਲਤ ਮਿਲੂਗੀ ਜਿੰਨੀ ਦੇਰ ਤੱਕ ਤੁਹਾਡੀ ਜੋ ਕਿ ਆਰਸੀ ਵੈਲਿਡ ਹੈ। ਦੂਸਰਾ, ਕਈ ਲੋਕ ਇਹ ਵੀ ਸੋਚਦੇ ਸੀ ਕਿ ਹੋ ਸਕਦਾ ਹੈ ਕਿ ਇਹ ਆਪਣੇ ਹੋਰ ਕਿਸੇ ਡਾਕੂਮੈਂਟ ਦੇ ਉੱਤੇ ਵੀ ਆਧਾਰਿਤ ਹੋਵੇ, ਜਿਹਦੇ ਨਾਲ ਕਿ ਇਹਦੀ ਡਿਊਰੇਸ਼ਨ ਵਧੀ ਜਾ ਸਕੇ, ਯਾਨੀ 15 ਸਾਲ ਤੋਂ ਵੀ ਵੱਧ ਜਾ ਸਕੇ। ਇਹ ਵੀ ਲੋਕ ਸੋਚ ਰਹੇ ਸੀ। ਫਿਲਹਾਲ ਉਹ ਪਾਲਿਸੀ ਹਲੇ ਨਹੀਂ ਆਈ ਜਿਹੜੀ ਕਿ ਲਾਈਫ ਟਾਈਮ ਵਾਲੀ ਸੀ, ਲੇਕਿਨ ਐਨੂਅਲ ਪਾਸ Fastag ਛੇਤੀ ਹੀ ਲੈ ਕੇ ਆ ਰਿਹਾ 15 ਅਗਸਤ ਤੋਂ। ਜੋ NHAI ਦੀ ਵੈਬਸਾਈਟ ਹੈ, ਉਸ ਦੇ ਉੱਤੇ ਲਿੰਕ ਹੋਵੇਗਾ। ਉਸ ਲਿੰਕ ਦੇ ਉੱਤੇ ਜਾ ਕੇ, ਫਿਲਹਾਲ ਉਹ ਲਿੰਕ ਨਹੀਂ ਹੈ, ਤੁਸੀਂ ਉਸ ਲਿੰਕ ਦੇ ਉੱਤੇ ਜਾ ਕੇ ਆਪਣੀ ਜਿੰਨੀ ਵੀ ਡਿਟੇਲ ਹੈ ਉਹ ਤੁਸੀਂ ਭਰੋਗੇ, ਗੱਡੀ ਦਾ ਵਾਹਨ ਨੰਬਰ ਭਰੋਗੇ, ਤੁਹਾਡੇ ਨਾਮ ਤੇ ਤੁਸੀਂ ਭਰੋਗੇ, ਤੁਹਾਡੇ ਅਕਾਊਂਟ ਵਿੱਚੋਂ ਪੈਸੇ ਕੱਟੇ ਜਾਣਗੇ। ਉਸ ਤੋਂ ਬਾਅਦ ਤੁਹਾਨੂੰ ਐਨੂਅਲ Fastag ਮਿਲ ਜਾਵੇਗਾ। ਉਸ ਨੂੰ ਤੁਸੀਂ ਵਿੰਡਸ਼ੀਲਡ ਤੇ ਆਪਣੀ ਲਗਾ ਸਕਦੇ ਹੋ ਗੱਡੀ ਦੀ ਤੇ ਤੁਸੀਂ ਹੈਜ਼ਲ ਫ੍ਰੀ ਯਾਤਰਾ ਕਰ ਸਕਦੇ ਹੋ।